Babushahi ਦੇਖ ਰਹੇ ਹੋ ਤੁਸੀਂ। ਬਿਕਰਮ Majithia ਨੂੰ ਅੱਜ ਜੁਡੀਸ਼ੀਅਲ ਕਸਟਡੀ ਪੂਰੀ ਹੋਣ ਤੋਂ ਬਾਅਦ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਮੋਹਾਲੀ ਕੋਰਟ ਵੱਲੋਂ ਅੱਜ ਫੇਰ ਤੋਂ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਭੇਜਿਆ ਗਿਆ, ਯਾਨੀ ਕਿ 14 ਦਿਨ ਫੇਰ ਤੋਂ ਜੁਡੀਸ਼ੀਅਲ ਕਸਟਡੀ 'ਚ ਰਹਿਣਗੇ। ਨਿਊ ਨਾਭਾ ਜੇਲ੍ਹ 'ਚ ਬਿਕਰਮ Majithia ਇਸ ਵੇਲੇ ਉਹਨਾਂ ਨੂੰ ਉੱਥੇ ਰੱਖਿਆ ਗਿਆ ਤੇ ਉੱਥੇ ਦੁਬਾਰਾ ਭੇਜਣ ਦੇ ਜਿਹੜੇ ਹੁਕਮ ਨੇ ਕੋਰਟ ਨੇ ਸੁਣਾ ਦਿੱਤੇ ਆ ਤੇ ਅਗਸਤ 2 ਨੂੰ ਦੁਬਾਰਾ ਉਹਨਾਂ ਨੂੰ ਪੇਸ਼ ਕੀਤਾ ਜਾਊਗਾ। ਅਗਲੀ ਜਿਹੜੀ ਹੀਅਰਿੰਗ ਹੈਗੀ ਹੈ ਉਹ ਮੋਹਾਲੀ ਕੋਰਟ 'ਚ ਹੋਊਗੀ। ਤੇ ਕੀ ਕੁਝ ਹੋਇਆ ਅੱਜ ਦੀ ਸੁਣਵਾਈ ਦੇ ਵਿੱਚ, ਕਿਉਂਕਿ ਬਹੁਤ ਸਿਆਸਤ ਵੀ ਚੱਲ ਰਹੀ ਹੈਗੀ ਹੈ ਕਿ ਰੇਡਸ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਥਾਵਾਂ ਤੇ, ਤੇ ਕਈ ਪ੍ਰਾਪਰਟੀਆਂ ਦਾ ਜ਼ਿਕਰ ਹੋ ਰਿਹਾ ਕਿ ਇੰਨੇ ਕਰੋੜਾਂ ਦੀ ਪ੍ਰਾਪਰਟੀ ਦਾ ਪਤਾ ਲੱਗਿਆ ਹੈ, ਹੋਰ ਕਈ ਖੁਲਾਸਿਆਂ ਦੇ ਜਿਹੜੇ ਨੇ ਉਹ ਚਰਚੇ ਚੱਲ ਰਹੇ ਨੇ। ਤੇ ਉਸ ਬਾਰੇ ਬਿਕਰਮ Majithia ਦੇ ਜਿਹੜੇ ਵਕੀਲ ਨੇ ਡੀਐਸ ਸੋਬਤੀ, ਉਹਨਾਂ ਦਾ ਕੀ ਕਹਿਣਾ, ਬਿਕਰਮ Majithia ਦੇ ਵਾਈਫ Ganieve Kaur Majithia ਦਾ ਕੀ ਕਹਿਣਾ ਤੇ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਦਾ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ।
ਅਸੀਂ ਕੱਲ ਦਰਖਾਸਤ ਦਿੱਤੀ ਸੀ ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ ਔਰ ਸਰਦਾਰ ਬਿਕਰਮ ਸਿੰਘ Majithia ਨੂੰ ਫਿਜ਼ੀਕਲੀ ਪ੍ਰੈਜ਼ੈਂਟ ਨਹੀਂ ਕਰਨਗੇ। ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ੀਕਲੀ ਆਉਣ। ਸਾਡੀ ਐਪਲੀਕੇਸ਼ਨ ਕੱਲ ਅਪੋਜ਼ ਕੀਤੀ ਗਈ, ਫਿਰ ਉਹ ਪੈਂਡਿੰਗ ਰੱਖੀ ਗਈ, ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾ ਰਹੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ। ਆਨਰੇਬਲ ਕੋਰਟ ਨੇ ਹੁਕਮ ਕੀਤੇ ਸੀ ਕਿ 6/7/2025 ਨੂੰ ਜਿਹੜੇ ਆਰਡਰ ਹੋਏ ਸੀ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਔਰ ਮੇਰੇ ਕੋਲ ਕੋਈ ਵੀਸੀ ਦੀ ਅੱਜ ਤੱਕ ਦਰਖਾਸਤ ਨਹੀਂ ਆਈ। ਇਹਨਾਂ ਨੂੰ ਮਜਬੂਰਨ ਅੱਜ ਸਰਦਾਰ ਬਿਕਰਮ ਸਿੰਘ Majithia ਨੂੰ ਲੈ ਕੇ ਆਉਣਾ ਪਿਆ। ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਆਰ ਸ਼ੌਕਿੰਗ, ਕਿਵੇਂ ਫੰਡਾਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਧੱਜੀਆਂ ਉਡਾਈ ਜਾ ਰਹੀਆਂ। ਇੱਥੇ 50 ਬੰਦੇ ਕੁੜਤਾ ਪਜਾਮਾ ਪਾ ਕੇ, ਨੀਲੀਆਂ ਪੱਗਾਂ ਬੰਨ੍ਹ ਕੇ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਇਹ ਪੰਜਾਬ ਪੁਲਿਸ ਦੇ ਅੰਡਰ ਦੇ ਐਸਐਸਪੀ ਆਂਦੇ ਨੇ, ਜਿਨ੍ਹਾਂ ਨੇ ਬਿਕਰਮ ਸਿੰਘ Majithia ਜੀ ਨੂੰ ਘੇਰਾ ਪਾਇਆ ਹੁੰਦਾ। ਇਹ ਆਪੋਜੀਸ਼ਨ ਦੇ ਬੰਦੇ ਨੇ, ਇਹ ਸ਼ਰਾਰਤੀ ਅਨਸਰ ਨੇ। ਇਹਨਾਂ ਦਾ ਐਕਸੈਸ, ਬਿਕਰਮ ਸਿੰਘ Majithia ਦੇ ਬਾਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਿਸ 'ਚ। ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਕਿਉਂ ਨਹੀਂ ਦਿੱਤਾ ਜਾ ਰਿਹਾ? ਅਸੀਂ ਅੱਜ ਕੈਮਰਾ ਪ੍ਰੋਸੀਡਿੰਗਸ ਜਿਹੜੀ ਐਪਲੀਕੇਸ਼ਨ ਦਿੰਦੇ ਆ ਉਹਦੀ ਆਪੋਜੀਸ਼ਨ ਕੀਤੀ ਹੈ, ਅਸੀਂ ਅਪੋਜ਼ ਕੀਤਾ ਹੈ। ਅਸੀਂ ਕਹਿੰਦੇ ਹਾਂ ਕਿ ਡੈਮੋਕ੍ਰੈਟਿਕ ਪ੍ਰਿੰਸੀਪਲਸ ਨੂੰ ਮੁੱਖ ਰੱਖਦੇ ਹੋਏ at least free and fair trial ਹੋਣ ਵਾਸਤੇ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ ਮੀਡੀਆ ਹੈ। ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸ ਡਰਾ ਕਰੋ, ਗੈਗ ਆਰਡਰ ਸਿਰਫ ਸਾਡੇ ਤੇ ਨਹੀਂ ਲੱਗ ਸਕਦਾ।
ਔਰ ਇੱਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਅਪਾਇੰਟ ਕੀਤੇ ਗਏ ਨੇ, ਉਹ ਫਿਰ ਪੋਲੀਟੀਕਲ ਪਾਰਟੀ ਆਮ ਆਦਮੀ ਪਾਰਟੀ ਦੇ ਸਪੋਕਸਪਰਸਨਸ ਬਣ ਕੇ ਮੀਡੀਆ ਕਾਨਫਰੰਸ ਕਰਦੇ ਨੇ। ਕੋਰਟ 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ, ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ, ਝੂਠ ਬੋਲਦੇ ਨੇ। ਹੁਣ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗੀਆਂ ਰਿਮਾਂਡ ਵਾਸਤੇ। ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ, ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ, ਇਸ ਕਰਕੇ ਮੀਡੀਆ ਟ੍ਰਾਇਲ ਨਹੀਂ, ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨੇ ਨਹੀਂ ਹੋਣੀ ਚਾਹੀਦੀਆਂ। ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ। ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਨਗੇ। ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ the house, ਉਹਨੂੰ ਪਵਿੱਤਰ ਸਦਨ ਕਹਿੰਦੇ ਨੇ, ਪਵਿੱਤਰ ਸਦਨ 'ਚ ਸਰੇਆਮ ਝੂਠ ਨਹੀਂ ਬੋਲਿਆ ਜਾਂਦਾ। ਉਹਨੇ ਕਿਹਾ ਜੀ ਬਿਕਰਮ ਸਿੰਘ Majithia ਨੇ ਸਰਾਣੇ ਦੀ ਦਰਖਾਸਤ ਦਿੱਤੀ ਹੈ। ਸਰਾਣਾ is part of the jail manual, police manual ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ। ਕੋਈ ਇਹੋ ਜਿਹੀ ਦਰਖਾਸਤ ਨਹੀਂ ਹੈ, ਦਰਖਾਸਤ ਹੁਣ ਸ਼ੋਅ ਕਰ ਦਿਓ। ਬਿਕਰਮ ਸਿੰਘ Majithia ਜੀ ਨੂੰ ਮੈਂ ਪੁੱਛਿਆ ਸੀ ਕੋਈ ਇਹੋ ਜਿਹੀ ਕੋਈ ਤਕਲੀਫ ਹੈ, ਉਹਨਾਂ ਨੇ ਮੈਨੂੰ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਂਹ ਸਰਾਣੇ ਥੱਲੇ ਦੇ ਕੇ ਸੁੱਤਾ ਪਿਆ ਤੇ ਰੱਬ ਰੱਬ ਕਰ ਰਿਹਾ, ਤੇ ਮੇਰਾ ਜਦ ਟਾਈਮ ਆ ਗਿਆ ਤੁਹਾਨੂੰ ਸਾਰਿਆਂ ਦਾ ਉਹਨਾਂ ਦਾ ਪਤਾ ਕੀ ਕਹਿਣਾ ਚਾਹੁੰਦੇ ਨੇ। Now coming to the court, ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ, ਕਰਟਨ ਲੱਗੇ ਗਏ ਨੇ, ਕੇਨ ਕਰਟਨ ਲੱਗੇ ਗਏ ਨੇ, ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ, ਆਪਦੀ ਗੱਲ ਨਹੀਂ ਕਰ ਸਕਦੇ। ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਰਸ ਨੇ। ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ। ਇੱਕ ਬੰਦਾ, ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਾਲ ਪਾਇਆ, ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ। ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪ੍ਰੂਡੈਂਸ ਤੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ। ਔਰ ਆਫੈਂਸਸ ਕੀ ਨੇ? ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲਡ ਬਲੱਡਡ ਮਰਡਰ ਕੀਤਾ, ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ। ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ, ਪਤਾ ਨਹੀਂ ਕੀ ਨਾਮ ਉਹਦਾ ਜੀ। ਦੂਸਰਾ ਜਿਹੜਾ ਬੰਦਾ ਹੈ, ਉਹਦੇ ਤੇ ਪੋਸਕੋ ਲੱਗੀ ਹੈ ਫॉर ਸੋਡੋਮਾਈਜ਼ਿੰਗ 12 ਸਾਲ ਦਾ ਬੱਚਾ, ਲੜਕੇ ਨੂੰ ਦੁਰਵਿਵਹਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ। ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰਸ ਮਿਲੇ ਇਹਨਾਂ ਨੂੰ। They are found to be of better conduct than their own MLA lodged in the same prison, namely Mr. Raman Arora. ਉਹ ਉਸੇ ਪ੍ਰਿਜ਼ਨ 'ਚ ਨੇ। ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆ ਮੰਨਿਆ ਗਿਆ, ਇਸ ਕਰਕੇ ਉਹਨਾਂ ਨੂੰ ਇਕੱਠੇ ਲੌਜ ਨਹੀਂ ਕੀਤਾ। ਸਾਨੂੰ ਐਪਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ, ਸਾਨੂੰ ਐਪਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਹੈ ਔਰ ਇਹ ਬਿਕਰਮ ਸਿੰਘ Majithia ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਹੈ। ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅ ਐਂਡ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜੇਲ੍ਹਾਂ 'ਚ ਕੀ ਆਫੈਂਸਸ ਹੋ ਰਹੇ ਨੇ। ਜਿਹੜੇ ਬੰਦੇ ਨਾਲ ਪਾਏ ਨੇ, ਤੁਸੀਂ ਇੱਕ ਪਾਸੇ ਕਹਿ ਰਹੇ ਹੋ round the clock surveillance camera ਦੀ ਹੈ, ਵਾਰਡਨਸ ਲੱਗੇ ਨੇ, ਸਿਕਿਉਰਿਟੀ ਇੰਚਾਰਜ ਲੱਗੇ, ਫਿਰ ਦੋ ਬੰਦੇ ਨਾਲ ਪਾਉਣ ਦੀ ਕੀ ਲੋੜ ਹੈ? ਉਹ ਦੋ ਬੰਦਿਆਂ ਦੇ ਐਂਟੀਸੀਡੈਂਟ ਤੁਸੀਂ ਚੈੱਕ ਕਰਾ ਲਿਓ, ਮੈਂ ਤੁਹਾਨੂੰ ਦੱਸਤਾ ਕਿ ਉਹਨਾਂ ਦੀ ਹਿਸਟਰੀ ਕੀ ਹੈ।
ਸਭ ਤੋਂ ਅੱਜ ਕੋਈ ਰਿਮਾਂਡ ਮੰਗਿਆ ਉਹਨਾਂ ਨੇ? ਅੱਜ ਕੋਈ
ਸਰ, ਜਦ ਤੱਕ ਰਿਮਾਂਡ, ਜਦ ਤੱਕ ਬੇਲ ਨਹੀਂ ਹੁੰਦੀ, ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ।
ਜੁਡੀਸ਼ੀਅਲ
ਅੱਜ ਸਰਦਾਰ ਬਿਕਰਮ ਸਿੰਘ Majithia ਨੇ ਦੱਸਿਆ ਕਿ ਜਦ ਵੀ ਕੋਈ ਹੁਣ ਇਹਨਾਂ ਨੂੰ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦੇ ਪ੍ਰੋਸੀਜਰ ਦੇ ਮੁਤਾਬਕ। ਸੁਖਬੀਰ ਜੀ ਨੂੰ, ਬੀਬਾ ਹਰਸਿਮਰਤ ਕੌਰ ਨੂੰ, ਸੀਨੀਅਰ ਪਾਰਟੀ ਲੀਡਰਸ਼ਿਪ ਨੂੰ, ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ। ਫਿਰ ਇੱਥੇ ਕਹਿ ਦਿੰਦੇ ਕਿ ਪਾਰਟੀ ਨਹੀਂ ਖੜੀ। ਸਾਰਿਆਂ ਨੂੰ ਇਹਨਾਂ ਨੇ ਅੱਜ preventive detention without any order, ਸਾਰੇ ਅਕਾਲੀ ਬੰਦੇ ਇਹਨਾਂ ਨੇ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖੇ ਹੋਏ ਨੇ। ਇਹ ਐਮਰਜੈਂਸੀ ਡਿਕਲੇਅਰਡ ਹੈ, ਰੂਲ ਆਫ ਲਾਅ ਕੋਈ ਨਹੀਂ ਹੈਗਾ ਔਰ ਇਹ ਸਾਰੇ ਸਾਰੇ ਸਮਰਥਕ ਜਿਹੜੇ ਸੀਗੇ, ਉਹਨਾਂ ਨੂੰ ਦੂਰ ਰੱਖਿਆ ਗਿਆ। ਸਗੋਂ ਪੰਜਾਬ ਪੁਲਿਸ ਨੂੰ ਤੇ ਸ਼ਰਾਰਤੀ ਅਨਸਰਾਂ ਨੂੰ ਚਿੱਟੇ ਕੁਰਤੇ ਪਜਾਮੇ ਪਵਾ ਕੇ ਤੇ ਨੀਲੀ ਪੱਗਾਂ ਪਵਾ ਕੇ ਉਹਨਾਂ ਦੇ ਨੇੜੇ ਰੱਖਿਆ ਜਾ ਰਿਹਾ ਹੈ and his life is under threat and we have serious apprehension about him being caused any loss.
ਅੱਜ ਵੀ ਵੈਲਿਊਏਸ਼ਨ ਹੋ ਰਹੀ ਹੈ ਕਈ ਪ੍ਰਾਪਰਟੀਆਂ ਦੇ ਉੱਪਰ ਅੱਜ ਕਈ।
2 ਅਗਸਤ, ਦੇਖੋ, ਕੋਰਟ ਦੇ ਸਪੈਸੀਫਿਕ ਆਰਡਰ ਨੇ ਕਿ ਕੋਈ ਵੀ ਸਰਚ ਦੁਬਾਰਾ ਨਹੀਂ ਹੋ ਸਕਦੀ। ਜਿਹੜੀ ਤੁਸੀਂ ਫਰਦ ਜਮਾ ਤਲਾਸ਼ੀ ਵਿੱਚ, ਜਿਹਦੇ ਵਿੱਚ ਇੱਕ ਵੀ ਮੋਬਾਈਲ ਫੋਨ ਨਹੀਂ ਸੀ, ਦੋ ਬੈੱਡ ਸੀ, ਦੋ ਬੱਚਿਆਂ ਦੇ ਕੰਪਿਊਟਰ ਸੀ, ਦੋ ਏਸੀ ਸੀ, ਇੱਕ ਟੇਬਲ ਸੀ, 7 ਸੀਟਰ ਸੋਫਾ ਸੀ, ਸਿਰਫ ਉਹਦੀ ਪੈਮਾਇਸ਼ ਹੋ ਸਕਦੀ ਹੈ। ਉਹ ਪੈਮਾਇਸ਼ ਕਰਨ ਕੋਈ ਵੀ ਨਹੀਂ ਆਇਆ। ਇਹ ਸਭ ਡਰਾਮਾ ਹੋ ਰਿਹਾ ਜੀ।
ਅੱਜ
ਦਿੱਲੀ ਅੱਜ ਗਏ ਨੇ ਉਹ ਕਲੇਰ ਸਾਹਿਬ ਨੂੰ ਸਿਰਫ ਦੂਰ ਰੱਖਣ ਵਾਸਤੇ। ਇਹਨਾਂ ਕੋਲ 7 ਦਿਨ ਸੀਗੇ, 4 ਦਿਨ ਕੋਈ ਵੀ ਨਹੀਂ ਗਿਆ। ਇਹ ਸਿਰਫ ਕਲੇਰ ਸਾਹਿਬ ਨੂੰ ਅੱਜ ਕਚਹਿਰੀ ਤੋਂ ਦੂਰ ਰੱਖਣ ਵਾਸਤੇ ਇਹ ਸ਼ਰਾਰਤ ਕੀਤੀ ਗਈ ਹੈ ਕਿ ਸਾਡੇ ਚਾਰਾਂ ਵਿੱਚੋਂ ਇੱਕ ਹੋਰ ਘਟ ਜਾਵੇ। ਮੈਨੂੰ ਤੁਸੀਂ ਦੇਖ ਲੈਂਦੇ ਹੋ, ਹਰ ਵਾਰੀ ਕੋਰਟ 'ਚ ਆਉਣ 'ਚ ਕਿੰਨੀ ਤਕਲੀਫ ਹੁੰਦੀ ਹੈ। ਕਈ ਸਾਰੇ ਵਕੀਲਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਵਕੀਲਾਂ ਨੂੰ ਅੰਮ੍ਰਿਤਸਰ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ ਹੈ। ਇਸ ਤੋਂ ਵੱਡਾ ਡੈਮੋਕ੍ਰੇਸੀ ਨੂੰ, ਰੂਲ ਆਫ ਲਾਅ ਨੂੰ ਮਰਡਰ ਨਹੀਂ ਕੀਤਾ ਜਾ ਸਕਦਾ।
ਸੋਫਿਆਂ ਤੇ ਰੇਟ ਲਗਾਏ ਜਾ ਰਹੇ ਕਹਿੰਦੇ।
ਝੂਠ ਬੋਲਦੇ ਜੀ, ਕੋਈ ਮੱਛਰ ਨਹੀਂ ਲੱਗਦੇ ਲੜਦੇ ਲੁੜਦੇ ਸ਼ੇਰਾਂ ਨੂੰ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਸਿਆਸਤ ਵੀ ਹੋ ਰਹੀ ਹੈ, ਤੁਹਾਡੇ ਤੇ ਉਹਨਾਂ ਨੇ ਸਿੱਧਾ ਤੰਜ ਕੱਸਿਆ ਸੀ।
ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ? ਤੁਸੀਂ ਦੱਸੋ, ਕੀ ਕਰਨਾ ਸੀ ਸੈਸ਼ਨ 'ਚ ਜਾ ਕੇ? ਧੀਆਂ ਭੈਣਾਂ ਦੀ ਤਾਂ ਇੱਜ਼ਤ ਹੈ ਨਹੀਂ।
ਸਾਹਮਣੇ ਦੇਖੇ ਮੈਮ, ਪਲੀਜ਼।
ਮੈਮ, ਸਾਹਮਣੇ ਦੇਖਿਓ ਜੀ। ਬੋਲਣ ਤਾਂ ਦਿੰਦੇ ਨਹੀਂ ਕਿਸੇ ਨੂੰ।
ਉਹ babushahi ਯਾਰ ਕਿਆ।
ਨਹੀਂ, ਕੀ ਬੋਲਦੇ? ਬੋਲਣ ਦਿੰਦੇ ਐ? ਖਹਿਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਦਾ ਟਾਈਮ ਦਿੱਤਾ ਸੀ ਬੋਲਣ ਦਾ। ਬਾਜਵਾ ਸਾਹਿਬ ਉੱਠਦੇ ਆ, ਉਹਨਾਂ ਦੀ ਬੇਇੱਜ਼ਤੀ ਕਰਦੇ ਆ। ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ।
ਤੇ ਮੈਮ,
ਇਸ ਸੂਬੇ 'ਚ ਇੰਨੇ ਮੁੱਦੇ ਨੇ, ਇੰਨੇ ਮੁੱਦੇ ਨੇ, ਉਹਨਾਂ ਤੇ ਗੱਲ ਕਰੋ ਤੁਸੀਂ। 1000 ਏਕੜ ਕਿਹਾ ਸੀ ਨਾ, ਅੱਜ ਮੁੱਕਰ ਗਏ। ਬਾਕੀ ਜਿੰਨੇ ਇਲਜ਼ਾਮ ਲਾਏ ਹੈ, ਸਾਰਿਆਂ ਤੋਂ ਮੁੱਕਰਨਗੇ, ਸਾਰਿਆਂ ਤੋਂ ਮੁੱਕਰਨਗੇ।
ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ
ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ?
ਨਹੀਂ, ਆਪ ਕਹਿੰਦੇ ਹੈ ਕਿ ਡਰੱਗ ਦਾ ਕੇਸ ਹੈ, ਕੇਸ ਪਾਇਆ ਡੀਏ ਦਾ, ਮੁੱਕਰ ਗਏ ਨਾ ਕਿ ਡਰੱਗ ਦਾ ਕੇਸ ਹੈ ਹੀ ਨਹੀਂ।
ਫਲੋਰ ਆਫ the house ਤੇ ਹਾਊਸ 'ਚ ਇਹ ਕਹਿ ਰਹੇ ਨੇ ਕਿ ਅਸੀਂ ਡਰੱਗ ਦੇ ਮਾਮਲੇ 'ਚ ਫੜਿਆ ਹੈ।
ਜੀ।
ਕੇਸ ਤੁਹਾਨੂੰ ਆਪ ਪਤਾ ਹੈ ਕਿਹੜਾ ਕੇਸ ਪਾਇਆ ਹੈ।
ਹੁਣ ਬੇਲ
ਬੇਲ ਫਾਈਲ ਕਰ ਦਿੱਤੀ ਹੈ ਜੀ, ਬੇਲ ਫਾਈਲ ਕਰ ਚੁੱਕੇ ਹਾਂ।
ਨਹੀਂ, ਕੇਸ ਕਿਹੜਾ ਪਾਇਆ, ਤੁਸੀਂ ਦੱਸੋ ਕੇਸ ਕਿਹੜਾ ਪਾਇਆ ਇਹਨਾਂ ਨੇ? ਮੁੱਕ ਰਹੇ ਹੈ ਕਿ ਨਹੀਂ ਕਿ ਡਰੱਗ ਨਹੀਂ ਹੈ? ਆਪ ਹੁਣ ਅੱਜ ਮੁੱਕ ਰਹੇ ਨੇ ਕਿ 1000 ਏਕੜ ਨਹੀਂ ਹੈ। ਹਰ ਚੀਜ਼ ਤੋਂ ਮੁੱਕਰਨਗੇ।
ਲੇਕਿਨ ਮੈਮ, ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ, ਵਕੀਲ ਸਾਹਿਬ ਦੀ।
ਅੱਜ ਵਕੀਲ ਸਾਹਿਬ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ, ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ। ਅਸੀਂ ਹੰਸ ਸਾਹਿਬ ਨੂੰ, ਐਸਐਸਪੀ ਨੂੰ ਦੱਸਿਆ, he got into an alternate altercation with the lawyers. ਅੱਜ ਸਾਂਪਲਾ ਸਾਹਿਬ ਨੂੰ ਮੈਨ ਹੈਂਡਲ ਕੀਤਾ ਗਿਆ ਹੈ, ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ। ਇਹ ਹਾਲ ਹੈ। We are going to the bar council and we are going to go to the highest authority to complain against such erring officials. Court ਕਚਹਿਰੀ 'ਚ ਵਕੀਲ ਨੂੰ ਪੇਸ਼ ਹੋਣ ਵੇਲੇ ਤੁਸੀਂ ਮੈਨ ਹੈਂਡਲ ਨਹੀਂ ਕਰ ਸਕਦੇ।
ਤੁਹਾਨੂੰ ਮੁਲਾਕਾਤ ਵੀ ਨਹੀਂ ਕਰਨ ਦੇ ਰਹੇ?
ਤੁਹਾਨੂੰ ਲੱਗਦਾ ਸੋਪੀ ਸਾਹਿਬ ਕੋਈ ਕਾਰਵਾਈ ਹੋਵੇ, ਕਿਉਂਕਿ ਪਿਛਲੀ ਵਾਰ ਹੀ ਇਹੋ ਕੁਝ ਰਿਹਾ ਫਿਰ?
ਮੁਲਾਕਾਤ ਨਹੀਂ ਕਰਨ ਦੇ ਰਹੇ? ਇੱਕ ਮਿੰਟ, ਮੁਲਾਕਾਤ ਨਹੀਂ ਕਰਨ ਦੇ ਰਹੇ?
ਅੱਜ ਕੋਰਟ ਦੇ ਹੁਕਮਾਂ ਰਾਹੀਂ 15 ਦਿਨ
ਕੋਈ ਜੇਲ੍ਹ ਦੇ ਵਿੱਚ ਵੀ ਮੁਲਾਕਾਤ ਹਜੇ ਤੱਕ ਨਹੀਂ ਹੋਈ ਤੁਹਾਡੀ?
ਸੌਰੀ ਜੀ,
ਜੇਲ੍ਹ ਦੇ ਵਿੱਚ ਕੋਈ ਮੁਲਾਕਾਤ ਨਹੀਂ ਕਰਨ ਦੇ ਰਹੇ?
ਜੇਲ੍ਹ ਦੇ ਵਿੱਚ ਉਸ ਦਿਨ ਮੁਲਾਕਾਤ ਹੋਈ ਸੀਗੀ, ਉਹਦੇ ਬਾਅਦ ਉੱਪਰੋਂ ਹੁਕਮ ਆਏ ਨੇ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ
ਉਹਦੇ ਬਾਅਦ ਹੁਕਮ ਆਏ ਨੇ ਉੱਪਰੋਂ।
ਮੈਮ, ਸੁਖਬੀਰ ਜੀ ਗਏ ਸੀ
ਦੇਣੀ।
ਅੱਜ ਕੋਈ ਗੱਲਬਾਤ?
ਨਾਭੇ।
ਅੱਜ ਕੋਰਟ 'ਚ ਹੋਈ ਸੀਗੀ, ਕਿਉਂਕਿ ਮੈਂ ਵੀ ਸੀਗੀ ਕੋਰਟ 'ਚ ਤੇ ਉਹਨਾਂ ਨੂੰ ਆਉਣਾ ਪਿਆ ਸੀ।
ਕੀ ਕਹਿਣਾ ਹੈ, ਕੀ ਕਹਿਣਾ ਬਿਕਰਮ Majithia ਦਾ ਇਸ ਮਸਲੇ ਨੂੰ ਲੈ ਕੇ?
ਸੁਖਬੀਰ ਜੀ ਨੂੰ ਮਨਾ ਕਰ ਦਿੱਤਾ, ਸੁਖਬੀਰ ਜੀ ਨੂੰ ਮਨਾ ਕਰ ਦਿੱਤਾ।
ਸੁਖਬੀਰ ਜੀ ਨੂੰ ਮਨਾ ਕੀਤਾ ਗਿਆ
ਸਭ ਸੁਖਬੀਰ ਜੀ ਨੂੰ ਤੇ ਬੀਬਾ ਹਰਸਿਮਰਤ ਕੌਰ ਨੂੰ ਮਿਲਣ ਨਹੀਂ ਦੇ ਰਹੇ।
ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਦਾ ਕੀ ਬਣਨਾ ਹੈ।
ਸਰ, ਸਮਾਂ ਮੰਗਿਆ ਸੀਗਾ ਉਹਨਾਂ ਨੇ?
ਪਹਿਲਾਂ ਵੀ ਲੱਗੇ ਹੋਏ ਸੀ, ਕਿੰਨੇ ਸਾਲ ਹੋ ਗਏ ਇਹਨਾਂ ਨੂੰ।
ਹਾਂਜੀ, ਚਾਰ ਵਾਰ ਮੰਗ ਚੁੱਕੇ,
ਹਾਂਜੀ, ਬਿਲਕੁਲ ਮੰਗਿਆ ਸੀ।
ਚਾਰ ਵਾਰ ਸਮਾਂ ਮੰਗ ਚੁੱਕੇ ਹੈ ਜੀ, ਸਮਾਂ ਡਿਕਲਾਈਨ ਹੋ ਚੁੱਕਿਆ ਜੀ।
ਨਹੀਂ ਦਿੰਦੇ,
ਮੈਡਮ,
ਏਡੀਜੀਪੀ ਪ੍ਰਿਜ਼ਨਸ ਵੱਲੋਂ ਕਹਿੰਦੇ ਸਾਨੂੰ ਹੁਕਮ ਨੇ ਜੀ, ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ।
ਕੋਈ ਨਹੀਂ ਮਿਲਣ ਦਿੰਦਾ। ਸਰਕਾਰ ਡਰੀ ਹੋਈ ਤੁਹਾਡਾ ਮਤਲਬ?
ਕਲੇਰ
ਬਿਲਕੁਲ
ਹੌਸਲੇ ਬੁਲੰਦ ਨੇ ਜੀ ਹਜੇ ਵੀ?
ਸਾਹਿਬ, ਵਕੀਲ ਸਾਹਿਬ ਮਿਲਣ ਗਏ ਸੀਗੇ,
ਪੂਰੇ ਬੁਲੰਦ ਨੇ ਜੀ, ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਨੇ, ਜੋ ਮਰਜ਼ੀ ਕਰਨ।
ਕਲੇਰ ਸਾਹਿਬ ਮਿਲਣ ਗਏ ਸੀਗੇ, 5 ਮਿੰਟ ਵਿੱਚ ਫੋਨ ਆ ਗਿਆ ਕਿ ਉੱਪਰੋਂ ਹੁਕਮ ਆ ਰਹੇ ਨੇ ਜੀ, ਤੁਸੀਂ ਨਿਕਲੋ ਇੱਥੋਂ।
ਠੀਕ।
ਬਿਲਕੁਲ।
ਕਸਟਡੀ ਭੇਜਿਆ ਗਿਆ ਔਰ ਕੋਰਟ ਵਿੱਚ ਕੀ ਹੋਇਆ?
ਦੇਖੋ, ਅੱਜ ਜਿਹੜੇ 14 ਦਿਨ ਪੂਰੇ ਹੋਣ ਤੋਂ ਬਾਅਦ ਦੁਬਾਰਾ ਜੁਡੀਸ਼ੀਅਲ ਕਸਟਡੀ ਦੇ ਲਈ ਐਕਸਟੈਂਸ਼ਨ ਲਈ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਜਿਹਦੇ ਉੱਤੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ 14 ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਉਹਨਾਂ ਨੂੰ ਭੇਜਿਆ ਗਿਆ ਹੈ। 2 ਅਗਸਤ ਜਿਹੜੀ ਹੈ ਉਹਦੇ ਵਿੱਚ ਅਗਲੀ ਤਰੀਕ ਹੈ ਤੇ 2 ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਔਰ ਕੋਰਟ ਵਿੱਚ ਅੱਜ ਕੀ ਕੀ ਗੱਲ ਹੋਈ ਕਿ Majithia ਦੇ ਵਕੀਲਾਂ ਨੇ ਕਿਹਾ ਕਿ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ?
ਸਰਾਸਰ ਝੂਠ ਇਸ ਚੀਜ਼ ਦੇ ਉੱਤੇ ਚੱਲ ਰਿਹਾ। ਇਨ ਕੈਮਰਾ ਪ੍ਰੋਸੀਡਿੰਗਸ ਦੀ ਜਿਹੜੀ ਐਪਲੀਕੇਸ਼ਨ ਹੈ ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਨੋ ਆਬਜੈਕਸ਼ਨ ਪਹਿਲਾਂ ਦਿੱਤੀ ਹੋਈ ਸੀਗੀ ਤੇ ਇਨ ਕੈਮਰਾ ਪ੍ਰੋਸੀਡਿੰਗਸ ਹੋ ਰਹੀ ਸੀ, ਇਹਨਾਂ ਦੀ ਆਪਣੀ ਨੋ ਆਬਜੈਕਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਸੀ। ਤੇ ਰਹੀ ਗੱਲ ਜਿਹੜੇ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਰਟ ਨੇ ਬਕਾਇਦਾ 15 ਮਿੰਟ ਮਿਲਣ ਦਿੱਤਾ ਹੈ ਉੱਥੇ ਵੀ ਆਰਡਰ। ਕੋਰਟ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਗਾਈ ਤਾਂ ਕੋਰਟ ਨੇ 15 ਮਿੰਟ ਉਹਨਾਂ ਨੂੰ ਮਿਲਣ ਵੀ ਦਿੱਤਾ, ਨਾਲ ਉਹਨਾਂ ਦੇ ਲਾਇਰਸ ਨੂੰ ਵੀ ਮਿਲਣ ਦਿੱਤਾ। ਇਹ ਬੇਬੁਨਿਆਦ ਜਿਹੜੀ ਗੱਲਾਂ ਨੇ ਪੀਐਸਸੀ।
ਅਗਲੀ ਤਰੀਕ ਜਿਹੜੀ ਹੈ ਉਹ
ਦੇ ਜ਼ਰੀਏ ਕਰ ਰਹੇ ਹੋ ਕਿ ਇਨ ਪਰਸਨ ਹੀ ਰਹੇਗੀ ਜੀ?
ਜਿਹੜਾ ਉਹ ਵੀ ਹੁਣ ਜਿਹੜਾ ਝੂਠਾ
ਦੇਖੋ, ਸਾਰਾ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਕਾਫੀ ਚੀਜ਼ਾਂ ਹੋਰ ਵੀ ਨਵੀਂ ਨਿਕਲ ਕੇ ਆਈਆਂ ਨੇ। ਜਿਸ ਟਾਈਮ ਤੇ ਜਿਸ ਸਟੇਜ ਦੇ ਉੱਤੇ ਸਾਰਾ ਕੁਝ ਆਏਗਾ ਤੇ ਤੁਹਾਨੂੰ ਪ੍ਰੋਪਰ ਸਾਰਾ ਦੱਸਿਆ ਜਾਏਗਾ।
ਉਹ ਕਹਿੰਦੇ ਦੁਬਾਰਾ ਕੋਈ ਰੇਡ ਨਹੀਂ ਕਰ ਸਕਦੇ, ਕੋਈ ਇਸ ਤਰੀਕੇ ਦੇ ਆਰਡਰ ਹੋਏ ਨੇ।
ਦੇਖੋ, ਸਾਰਾ ਕੁਝ ਬੇਬੁਨਿਆਦ ਜਿਹੜਾ ਇਹਨਾਂ ਦਾ ਚੱਲਦਾ ਪਿਆ ਕਿ ਹਰ ਚੀਜ਼ ਦੇ ਵਿੱਚ ਬਸ ਆਬਜੈਕਸ਼ਨ ਹੀ ਕਰਨੀ ਹੈ, ਕਿ ਜਦੋਂ ਕੁਝ ਹੋਰ ਨਹੀਂ ਮਿਲਦਾ ਪਿਆ ਤਾਂ ਇਹੀ ਚੀਜ਼ਾਂ ਕਰਨੀਆਂ ਨੇ। ਇਹੀ ਸੇਮ ਚੱਲਦਾ ਪਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਕੁਝ ਨਿਕਲ ਕੇ ਆਇਆ। ਰੇਡਸ ਜਿਹੜੀਆਂ ਨੇ ਚੱਲ ਸਕਦੀਆਂ ਨੇ, ਕੋਰਟ ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਲੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਲਿੱਤੇ ਜਾਂਦੇ ਨੇ ਤੇ ਕੋਰਟ ਆਰਡਰ ਕਰਦੀ ਹੈ।
ਅਗਲਾ ਜ਼ਰੀਏ ਕਰੋਗੇ ਕਿ ਇਨ ਪ੍ਰੈਜ਼ੈਂਟ ਹੀ ਪੇਸ਼ ਹੋਣ ਨੂੰ ਕਿਹਾ ਜੀ?
ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ। ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜਿਹੀ ਚੀਜ਼ਾਂ ਹੀ ਆਉਂਦੀਆਂ।
ਜਿਸ ਤਰੀਕੇ ਦੇ ਨਾਲ ਸਿਕਿਉਰਿਟੀ
ਪੁਲਿਸ ਵਾਲੇ ਅੱਜ ਚਿੱਟੀ ਵਰਦੀ, ਚਿੱਟੇ ਕੱਪੜੇ, ਕੁੜਤੇ ਪਜਾਮੇ ਔਰ ਨੀਲੀਆਂ ਪੱਗਾਂ ਦੇ ਵਿੱਚ ਉੱਥੇ ਪੇਸ਼ ਕੀਤੇ ਗਏ ਸੀਗੇ।
ਦੇਖੋ, ਸਿਕਿਉਰਿਟੀ ਦਾ ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ, ਐਸਐਸਪੀ ਸਾਹਿਬ ਨੇ ਦੇਖਣਾ ਸੀ ਤੇ he was present in the court, ਤੇ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਜੋ ਕੁਝ ਵੀ ਹੋਇਆ, ਕੋਰਟ ਦੇ ਅੰਦਰ ਹੋਇਆ। ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ। ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਆ ਜਸਟ ਫॉर ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ ਦੇਖ
ਕਿਆ ਤੁਹਾਨੂੰ ਲੱਗਦਾ ਹੈ ਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਅਗਲੀ ਵਾਰ ਪੇਸ਼ ਕੀਤਾ ਜਾਏਗਾ ਇਸ ਤਰੀਕੇ ਦੀ
ਮੱਛਰ ਲੜਦੇ ਆ, ਮੱਛਰ ਲੜਦੇ ਆ।
ਬਿਲਕੁਲ ਕੀਤਾ, ਬਿਲਕੁਲ ਬਿਲਕੁਲ। ਦੇਖ ਕੇ ਕੋਰਟ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਪ੍ਰੋਵੀਜ਼ਨ ਹੈਗੀ ਹੈ, ਜੇ ਨੈਕਸਟ ਡੇਟ ਦੇ ਉੱਤੇ ਦੇਖਿਆ ਜਾਏਗਾ ਕਿ ਵੈਦਰ
ਸੋਬਤੀ ਸਾਹਿਬ ਕਹਿੰਦੇ ਬਾਰ ਕੌਂਸਲ ਨਾਲ ਮੂਵ ਕਰਾਂਗੇ।
22 ਤਰੀਕ ਨੂੰ 22 ਤਰੀਕ ਨੂੰ 22 ਤਰੀਕ ਨੂੰ ਕਿਹੜੀ ਜਿਹੜੀ ਐਪਲੀਕੇਸ਼ਨ?
ਸਰ, 22 ਤਰੀਕ ਨੂੰ ਇਹਨਾਂ ਨੇ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ, ਉਹਦੀ ਡੇਟ ਹੈਗੀ ਹੈ, ਤੇ ਉਹ ਤੋਂ ਇਲਾਵਾ ਦੋ ਤਿੰਨ ਹੋਰ ਐਪਲੀਕੇਸ਼ਨਸ ਇਹਨਾਂ ਵੱਲੋਂ ਫਾਈਲਡ ਹੈਗੀਆਂ ਨੇ। ਉਹਦੇ ਵਿੱਚ ਇਹਨਾਂ ਨੇ ਕੁਝ ਰਿਕਾਰਡ ਕਾਲ ਕੀਤਾ ਹੋਇਆ ਹੈ ਤੇ ਇੱਕ ਬੈਰਕ ਚੇਂਜ ਦੀ ਐਪਲੀਕੇਸ਼ਨ ਉਹ 22 ਤਰੀਕ ਨੂੰ।
ਫਿਜ਼ੀਕਲੀ ਹੋਊਗਾ ਕਿ ਵੀਸੀ ਹੋਊਗੀ?
ਸਰ, ਉਹ ਅੱਗੇ ਉਸ ਟਾਈਮ ਦੇ ਉੱਤੇ ਦੇਖਿਆ ਜਾਏਗਾ।
ਹੈ ਪੋਸਿਬਿਲਿਟੀ ਕਿ
ਠੀਕ ਠੀਕ।